ਕੇਂਦਰੀ ਜੇਲ੍ਹ ਪ੍ਰਸ਼ਾਸਨ ਨੇ ਛੁੱਟੀ ਕੱਟ ਕੇ ਵਾਪਸ ਪਰਤੇ ਇੱਕ ਕੈਦੀ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ ਕਾਲੇ ਲਿਫਾਫੇ ਵਿੱਚੋਂ 114 ਗ੍ਰਾਮ ਚਿੱਟਾ ਪਾਊਡਰ, 45 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਹਨ। ਇੱਕ ਮੋਬਾਈਲ ਫੋਨ ਦਾ ਕੀਪੈਡ, 37 ਮੋਬਾਈਲ ਸਿਮ ਬਰਾਮਦ ਹੋਏ ਹਨ, ਜਿਸ ਦੀ ਸੂਚਨਾ ਕੇਂਦਰੀ ਜੇਲ੍ਹ ਪ੍ਰਸ਼ਾਸਨ ਵੱਲੋਂ ਥਾਣਾ ਸਿਟੀ ਵਿੱਚ ਦਰਜ ਕਰਕੇ ਕੈਦੀ ਹਰਦੇਵ ਸਿੰਘ ਦੇ ਖਿਲਾਫ ਥਾਣਾ ਸਿਟੀ ਵਿਖੇ ਮਾਮਲਾ ਦਰਜ ਕੀਤਾ ਹੈ।
ਇਹਦੇ 'ਚ ਜਿਹੜਾ ਕੈਦੀ ਹਰਦੇਵ ਸਿੰਘ ਹੈ, ਇਹਦੇ ਤੇ ਮੁਕੱਦਮਾ ਨੰਬਰ 353 ਅੰਡਰ ਸੈਕਸ਼ਨ 42 52 ਏ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਸ ਕੋਲੋਂ 45 ਗੋਲੀਆਂ, 37 ਸਿੰਮਾਂ, 16 ਸਿਮ ਏਅਰਟੈਲ ਕੰਪਨੀ ਦੇ ਤੇ 5 ਸਿਮ ਜੀਓ ਕੰਪਨੀ ਦੇ ਬਰਾਮਦ ਹੋਏ ਆ, ਜਿਹੜੀ ਤਫਤੀਸ਼ ਅਜੇ ਜਿਹੜੀ ਕੀਤੀ ਜਾ ਰਹੀ ਹੈ ਤੇ ਫਰਦਰ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਤਫਤੀਸ਼ ਕੀਤੀ ਜਾਊਗੀ।
ਇਹ ਸਰ, ਇਹ ਕੀ ਛੁੱਟੀ ਤੇ ਆਇਆ ਸੀ ਜਾਂ ਕਿਸ ਤਰ੍ਹਾਂ ਸੀ?
ਇਹ ਛੁੱਟੀ ਤੇ ਆਇਆ ਸੀਗਾ ਤੇ ਵਾਪਸ ਆਇਆ ਛੁੱਟੀ ਤੋਂ।
ਤੇ ਵਾਪਸੀ ਜਾਣ ਜਦੋਂ ਅੰਦਰ ਤਲਾਸ਼ੀ ਦੌਰਾਨ ਹੀ ਇਹ ਪਕੜਿਆ ਗਿਆ ਜੀ?
ਤਲਾਸ਼ੀ ਦੌਰਾਨ ਜੀ।